ਬਈ ਇਹ ਘਰ ਨੂੰ ਲਾਈਟ ਆਉਣ ਵਾਲੀਆਂ ਜਿਹੜੀਆਂ ਤਾਰਾਂ ਆ, ਉਹਦੇ ਉੱਤੋਂ ਸਪਾਰਕ ਹੋਇਆ, ਉਹਦੇ ਕਰਕੇ ਲਾਈਟ ਦਾ ਸਪਾਰਕ ਵੱਜਿਆ ਤੇ ਉੱਥੋਂ ਕਣਕ ਦਾ ਨੁਕਸਾਨ ਹੋਇਆ। ਤੇ ਕਾਫੀ 5 ਕਿੱਲੇ ਤੋਂ ਉੱਪਰ ਆ ਬਾਈ ਜੀ।
ਕਿੰਨੇ ਕਿੱਲੇ? ਘਰ ਦੀ ਹੈ?
ਹਾਂਜੀ।
ਇੱਕ ਘਰ ਦੀ ਹੈ?
ਹਾਂਜੀ, ਇੱਕੋ ਘਰ ਦੀ ਹੈ ਤੇ ਨਾਲ ਹੀ ਪੌਣੇ ਮੰਨ ਲਓ 3-4 ਕਨਾਲ ਆਪਾਂ ਕਹਿ ਸਕਦੇ ਹਾਂ, ਉਹ ਜ਼ਮੀਨ ਠੇਕੇ ਤੇ ਲਈ ਹੋਈ, ਪਿੰਡ ਦੇ ਵਿੱਚ ਹੀ ਵਸਨੀਕ ਨੇ ਆਪਣੇ, ਉਹਨਾਂ ਦੇ ਸੀਗੇ ਜੀ।
ਹਨੇਰੀ ਚੱਲ ਰਹੀ, ਤਾਰਾਂ?
ਨਹੀਂ, ਲਾਈਟ ਉਦੋਂ ਆਈ ਸੀਗੀ ਜੀ। ਲਾਈਟ ਆਉਣ ਦੇ ਮੰਨ ਲਓ ਨਾਲ ਦੀ ਨਾਲ ਹੀ ਸਪਾਰਕ ਲੱਗਿਆ, ਤਾਰਾਂ ਢਿੱਲੀਆਂ ਇੱਕ, ਉਹਦੇ ਕਰਕੇ ਸਪਾਰਕ ਹੋਇਆ, ਸਪਾਰਕ ਦੇ ਨਾਲ ਹੀ।
ਲਾਈਨ ਬਾਹਰ
ਇਹ ਤਾਰਾਂ ਢਿੱਲੀਆਂ ਦੇ ਕਾਰਨ ਹੋਈ?
ਹਾਂਜੀ।
ਤੇ ਇਹ ਤੁਸੀਂ ਪਹਿਲਾਂ ਕਿਹਾ ਨਹੀਂ?
ਤਕਰੀਬਨ ਅਸੀਂ 10-15 ਸਾਲ ਹੀ ਹੋ ਗਏ ਇੱਕ ਹੀ ਇੱਕ ਬੇਨਤੀ ਕਰਦੇ ਹੁੰਦੇ ਵੀ ਸਾਡੇ ਜਿਹੜੀਆਂ ਤਾਰਾਂ ਇਹ ਬਾਹਰ ਕੀਤੀਆਂ ਜਾਣ, ਪਰ ਪ੍ਰਸ਼ਾਸਨ ਦੇ ਕੰਨ ਤੇ ਵੀ ਜੂੰ ਨਹੀਂ ਸਰਕਦੀ। ਤੇ ਇਸ ਤੋਂ ਮੰਨ ਲਓ ਅੱਜ ਤੋਂ 8-9 ਸਾਲ ਪਹਿਲਾਂ ਵੀ ਨੁਕਸਾਨ ਹੋਇਆ ਸੀਗਾ ਤੇ ਅੱਜ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵੀ ਘਰ ਮਾਲੀ ਨੁਕਸਾਨ ਨਹੀਂ ਹੋਇਆ, ਪਰ ਫਸਲ ਦਾ ਨੁਕਸਾਨ ਤਾਂ ਹੋਇਆ ਨਾ ਦੁਬਾਰਾ, ਪਰ ਹੋਇਆ ਉਹਨਾਂ ਕਾਰਨਾਂ ਕਰਕੇ ਹੀ ਹੈ। ਸੋ ਇਸ ਚੀਜ਼ ਤੇ ਬਾਈ ਜੀ ਧਿਆਨ।
ਪ੍ਰਸ਼ਾਸਨ ਇੱਕ ਵਾਰੀ ਵੀ ਨਹੀਂ ਆਇਆ, ਤਾਰਾਂ ਦਾ ਕੋਈ ਕਰਨ?
ਫਾਇਰ ਬ੍ਰਿਗੇਡ
ਪ੍ਰਸ਼ਾਸਨ ਆਏ ਸੀਗੇ, ਮੁਲਾਜ਼ਮ ਆਏ ਸੀਗੇ, ਆਪਦਾ ਸਰਵੇ ਕਰਕੇ ਚਲੇ ਗਏ ਆ। ਤੇ ਕੋਈ ਹੁਣ ਮੰਨ ਲਓ ਉਹ ਤਾਂ ਸਮਾਂ ਪੈਣ ਤੇ ਹੀ ਪਤਾ ਲੱਗਦਾ ਜੀ ਵੀ ਕੀ ਕਰਨਗੇ ਕੀ ਨਹੀਂ, ਸਮਾਂ ਉਹ ਤਾਂ ਉਹਨਾਂ ਤੇ ਡਿਪੈਂਡ ਹੈ।
ਫਾਇਰ ਬ੍ਰਿਗੇਡ ਨੂੰ ਇਸ ਬਾਰੇ
ਸੂਚਨਾ ਮਿਲੀ ਸੀਗੀ ਜੀ, ਪਰ ਮੰਨ ਲਓ ਅੱਜ ਹਵਾ ਜ਼ਿਆਦਾ ਹੋਣ ਕਰਕੇ ਉਹ ਰਸਤੇ ਦੇ ਵਿੱਚ ਵਾਪਸ ਚਲੇ ਗਏ ਸੀ, ਕਿਉਂਕਿ ਇੱਥੇ ਆਪਾਂ ਕੰਟਰੋਲ ਕਰ ਲਿਆ ਸੀਗਾ।
ਇਹ ਆਪ ਹੀ ਕੰਟਰੋਲ ਕੀਤੀ ਹੈ?
ਕਿਸ ਤਰ੍ਹਾਂ ਕੰਟਰੋਲ ਕਿਸ ਤਰ੍ਹਾਂ ਕੀਤੀ ਹੈ?
ਆਪ ਹੀ ਕੰਟਰੋਲ ਕੀਤਾ ਜੀ। ਟਰੈਕਟਰਾਂ ਨਾਲ ਕੰਟਰੋਲ ਕੀਤਾ, ਮੰਨ ਲਓ ਜਿਵੇਂ ਛਪੈਦਿਆਂ ਹੋਣ ਕਰਕੇ ਸਾਰਾ ਪਿੰਡ ਆ ਗਿਆ, ਉਹਦੇ ਨਾਲ ਕੰਟਰੋਲ ਕਰਕੇ ਬਚਤ ਹੋਈ ਹੈ ਜੀ।
ਸਾਰਾ ਪਿੰਡ ਹੀ ਆਇਆ।
ਕਿੰਨੀ ਕੁ ਏਕੜ ਨਾਲ ਲੱਗਦੀ ਸੀ ਸਾਰੀ?
ਤਕਰੀਬਨ ਟੋਟਲ ਜਿਹੜੀ ਹੈਗੀ ਆ 200 ਤੋਂ 300, 300 ਵੱਧ ਹੀ ਹੋ ਸਕਦਾ। ਖੜੀ ਕਣਕ ਹੈ ਸਰ।
ਲੱਗਦਾ ਕਿ ਜੇਕਰ ਤੁਸੀਂ ਮੰਨ ਲਓ ਅੱਗ ਨਾ ਪਿੰਡ ਵਾਸੀ ਸਾਥ ਦਿੰਦੇ, ਫਿਰ ਨੁਕਸਾਨ ਕਾਫੀ ਹੋ ਸਕਦਾ ਸੀ।
ਹਾਂਜੀ, ਫਿਰ ਕਾਫੀ ਨੁਕਸਾਨ ਹੋ ਸਕਦਾ ਸੀ।
ਮੰਗ ਕੀ ਕਰਦੇ ਹੋ?
ਮੰਗ ਕੁਛ ਨਹੀਂ ਜੀ, ਮੰਨ ਲਓ ਜੋ ਅੱਜ ਨੁਕਸਾਨ ਹੋ ਰਿਹਾ ਕੱਲ ਕਿਸੇ ਦਾ ਨਾ ਹੋਵੇ, ਕਿ ਜਿਹੜੀਆਂ ਹੁਣ ਮੰਨ ਲਓ ਤਾਰਾਂ ਹੈਗੀਆਂ ਇਹਨਾਂ ਦਾ ਹੱਲ ਕੀਤਾ ਜਾਵੇ, ਜਾਂ ਲਾਈਟ ਵਾਲੇ ਜੋ ਮੁਲਾਜ਼ਮ ਆ ਉਹ ਧਿਆਨ ਦੇਣ ਇਹਨਾਂ ਚੀਜ਼ਾਂ ਵਾਲੇ ਪਾਸੇ, ਜਾਂ ਜੋ ਵਾਰੀ-ਵਾਰੀ ਚੀਜ਼ ਦਾ ਨੁਕਸਾਨ ਹੋ ਰਿਹਾ ਉਸ ਪਾਸੇ ਖਿਆਲ ਕਰਕੇ ਵੀ ਜੋ ਮੰਗਾਂ ਸਾਡੀਆਂ ਹੈਗੀਆਂ ਉਹਨਾਂ ਨੂੰ ਪੂਰੀਆਂ ਕੀਤੀਆਂ ਜਾਵੇ। ਜਿਵੇਂ ਹੁਣ ਤਾਰਾਂ ਦਾ ਹੈਗਾ, ਸਾਡਾ ਵਾਰੀ-ਵਾਰੀ ਨੁਕਸਾਨ ਹੁੰਦਾ, ਉਹ ਹੁੰਦਾ ਵੀ ਲਾਟ ਕਰਕੇ ਆ, ਉੱਥੋਂ ਅੱਗ ਪੈਂਦੀ ਹੈ ਤੇ ਨੁਕਸਾਨ ਹੁੰਦਾ। ਸੋ ਇਹ ਚੀਜ਼ ਤੇ ਧਿਆਨ ਦਿੱਤਾ ਜਾਵੇ ਜੀ।
ਮੇਰਾ ਨਾਂ ਜੀ ਕਰਮ ਬਰਾੜ, ਚਿੱਬੜਾਂ ਵਾਲੀ। ਬਹੁਤ ਕਰੋਪੀ ਦਾ ਦਿਨ ਸੀ ਅੱਜ, ਪਰ ਪ੍ਰਮਾਤਮਾ ਨੇ ਮਿਹਰ ਕੀਤੀ। ਨਗਰ ਦਾ ਬਹੁਤ ਵੱਡਾ ਸਹਿਯੋਗ ਸੀ, ਆਂਢ ਗੁਆਂਢ ਪਿੰਡਾਂ ਦਾ ਬੜਾ ਵੱਡਾ ਸਹਿਯੋਗ ਸੀ। ਜਦੋਂ ਹੀ ਦਰਬਾਰ ਸਾਹਿਬ ਆਵਾਜ਼ ਆਈ, ਸਾਡੇ ਸਤਿਕਾਰਯੋਗ ਗੁਰਸੇਵਕ ਸਿੰਘ ਜੀ ਪ੍ਰਧਾਨ, ਉਹਨਾਂ ਦੇ ਉਪਰਾਲਾ ਸਦਕਾ ਕੇਰਾਂ ਤੋਂ ਹੌਸਲਾ ਛੱਡ ਚੁੱਕੇ ਸੀ। ਨਾਲ ਸਾਡੇ ਸਤਿਕਾਰਯੋਗ ਵੱਡੇ ਬਾਈ ਜੱਸੂ ਜੀ ਦੀ ਢਾਣੀ ਹੈ, ਉਹਨਾਂ ਨੇ ਹੌਸਲਾ ਦਿੱਤਾ ਜੀ ਪ੍ਰਧਾਨ ਸਾਹਿਬ ਵੀ ਟਰੈਕਟਰ ਆਪਣੇ ਸਾਰਿਆਂ ਕੋਲ ਹੀ ਹੈ ਤੇ ਆਪਾਂ ਇੱਕ ਵਾਰੀ ਉਪਰਾਲਾ ਕਰਕੇ ਵੇਖੀਏ। ਪਰ ਪ੍ਰਮਾਤਮਾ ਨੇ ਬੜਾ ਨਜ਼ਾਕਤ ਨੂੰ ਸਮਝਦੇ ਹੋਏ ਇਸ ਨੂੰ ਸਿਰ ਮੱਥੇ ਪ੍ਰਵਾਨ ਕੀਤਾ ਤੇ ਨਗਰ ਦਾ ਬੜਾ ਵੱਡਾ ਸਹਿਯੋਗ ਰਿਹਾ, ਜਿੱਥੇ ਪ੍ਰਮਾਤਮਾ ਦਾ ਵੱਡਾ ਸਹਿਯੋਗ ਸੀ। ਪਿੰਡ ਵਾਲਿਆਂ ਨੇ ਜਿਵੇਂ ਵੀ ਹੋਇਆ ਟਰੈਕਟਰ ਵੱਧ ਤੋਂ ਵੱਧ ਇਸ ਵਾਹਨ ਦੇ ਵਿੱਚ, ਕਿਉਂਕਿ ਆਸੇ-ਪਾਸੇ ਬਈ ਢਾਣੀਆਂ ਬਹੁਤ ਸੀ, ਪਿੰਡ ਵੀ ਨਾਲ ਨਜ਼ਦੀਕ ਹੀ ਹੈ, ਫਿਰ ਵੀ 4-5 ਏਕੜ ਦਾ ਨੁਕਸਾਨ ਹੋ ਚੁੱਕਿਆ ਹੈ। ਸਾਡੇ ਗੁਰਸੇਵਕ ਸਿੰਘ ਜੀ ਪ੍ਰਧਾਨ, ਉਹਨਾਂ ਦੀ ਜ਼ਮੀਨ ਸੀ। ਸਾਡੇ ਪੁਸ਼ਪਿੰਦਰ ਸਿੰਘ ਜੀ, ਸਾਡੇ ਸਤਿਕਾਰਯੋਗ ਛੋਟੇ ਵੀਰ, ਉਹਨਾਂ ਦੇ ਫਾਦਰ ਸਾਹਿਬ ਮਨਜੀਤ ਸਿੰਘ ਸੋਨਮ ਕੌਰ ਸਿੰਘ, ਗੁਰਸੇਵਕ ਸਿੰਘ, ਬਲਰਾਜ ਸਿੰਘ ਦੋਵੇਂ ਬ੍ਰਦਰ ਹੈ, ਸਰਦਾਰ ਗੁਰਚਰਨ ਸਿੰਘ ਜੀ ਦੇ ਬੇਟੇ ਹੈ, ਇਹਨਾਂ ਦਾ ਇਹ ਵਾਹਣ ਸੀ। ਤੇ ਮੈਂ ਦੁਬਾਰਾ ਫਿਰ ਇਸ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜੋ ਕਰੋਪੀ ਆਈ ਨਗਰ ਨੇ ਨਜਿੱਠੀ ਤੇ ਵਾਹਿਗੁਰੂ ਦਾ ਬਹੁਤ ਵੱਡਾ ਸਹਿਯੋਗ ਸੀ।
ਇਹ ਲੱਗੀ ਕਾਹਦੇ ਨਾਲ?
ਕੋਈ ਪਤਾ ਲੱਗਿਆ ਕੋਈ ਕਾਰਨ?
ਇਹ ਜੀ 6 ਵਜੇ ਤੋਂ ਬਾਅਦ ਹੀ ਲਾਈਟ ਆਉਂਦੀ ਹੈ ਤੇ ਤਾਰਾਂ ਦੇ ਸਪਾਰਕ ਨਾਲ ਹੀ ਇਹ ਅੱਗ ਲੱਗੀ ਹੈ। ਪਰ ਮੈਂ ਹਮੇਸ਼ਾ ਇਸ ਪਿੰਡ ਨੂੰ ਸਹਾਇਤਾ ਕਰਦੀ ਦੇਖਿਆ ਹੈ, ਜਦੋਂ ਵੀ ਕਿਸੇ ਤੇ ਮੁਸੀਬਤ ਪੈਂਦੀ ਹੈ। ਉਸ 5-4 ਸਾਲ ਪਹਿਲਾਂ ਵੀ ਸਾਡੇ ਇਸ ਪਰਿਵਾਰ ਤੇ ਬਹੁਤ ਵੱਡਾ ਕਹਿਰ ਵਾਪਰਿਆ ਸੀ। ਸਰਦਾਰ ਦਰਸ਼ਨ ਸਿੰਘ ਸਰਪੰਚ ਜੋ ਇਸ ਦੁਨੀਆ ਤੋਂ ਚਲੇ ਗਏ, ਉਸੇ ਦਾ ਹੀ ਇਹ ਪਰਿਵਾਰ ਹੈ, ਉੱਥੇ ਫੇਰ ਅੱਗ ਲੱਗੀ ਹੈ। ਪਰ ਪਰਮਾਤਮਾ ਦਾ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਚਲੋ ਜੋ ਨੁਕਸਾਨ ਹੋਇਆ ਉਹ ਸਿਰ ਮੱਥੇ ਮੰਨ ਵੀ ਲਿਆ, ਪਰਿਵਾਰ ਨੇ ਵੀ ਮੰਨ ਲਿਆ, ਪਰ ਬਹੁਤ ਵੱਡੀ ਦੁਰਘਟਨਾ ਹੋਣ ਤੋਂ ਟਲ ਗਈ ਜੀ।
ਇਹ ਇੱਕ ਪਰਿਵਾਰ ਦੇ ਕੇਸ ਸੀਗਾ ਇਹ ਜਾਂ ਅਲੱਗ-ਅਲੱਗ ਕੇਸ?
ਇਹ ਜੀ ਦੋ ਪਰਿਵਾਰ ਹੈ ਜੀ।
ਦੋ ਪਰਿਵਾਰਾਂ ਦਾ ਖੇਤ ਹੈ, ਇੱਕ ਦਾ ਠੇਕੇ ਤੇ ਹੈ ਕੋਲੇ ਬਾਈ ਜੀ ਕੋਲੇ ਠੇਕੇ ਤੇ ਹੈ ਤੇ ਦੂਸਰਾ ਮੰਨ ਲਓ ਪਰਿਵਾਰ ਆ।
ਸਾਡੇ ਛੋਟੇ ਵੀਰ ਖੜੇ ਆ ਪੁਸ਼ਪਿੰਦਰ ਜੀ, ਇਹਨਾਂ ਦਾ ਜੀ। ਤੇ ਮੈਂ ਦੁਬਾਰਾ ਫੇਰ ਇਸ ਨਗਰ ਦਾ ਤੇ ਪ੍ਰਮਾਤਮਾ ਦਾ
ਫਾਇਰ ਬ੍ਰਿਗੇਡ ਕੋਈ ਸੱਦੀ ਵਗੈਰਾ?
ਕੋਈ ਟਾਈਮ ਤੇ ਨਹੀਂ ਆਈ ਜੀ।
ਲਾਈ ਸੀ ਬਾਈ ਜੀ, ਟਾਈਮ ਤੇ ਨਾ ਆਉਣ ਦਾ ਕਾਰਨ ਵੀ ਇਹ ਸੀ, ਮੰਨ ਲਓ ਸਾਰੇ ਪਾਸੇ ਅੱਗ ਦਾ ਕਾਫੀ ਥਾਵਾਂ ਤੇ ਹੁਣ ਚੱਲੀ ਜਾਂਦਾ ਕੰਮ, ਉਹਦੇ ਕਰਕੇ ਫਾਇਰ ਬ੍ਰਿਗੇਡ ਥੋੜ੍ਹੀਆਂ ਹੋਣ ਕਰਕੇ ਮੰਨ ਲਓ ਕਮੀ ਲੱਗੀ। ਚਲੋ ਇੱਥੇ ਕੰਟਰੋਲ ਹੋਣ ਕਰਕੇ ਉਹਨਾਂ ਨੂੰ ਵਾਪਸ ਮੋੜਤਾ ਸੀਗਾ।
ਇਹ ਫਿਰ ਤੁਸੀਂ ਆਪ ਹੀ ਬੁਝਾਈ ਹੈ?
ਹਾਂਜੀ, ਆਪ ਹੀ।
ਤੇ ਕਾਹਦੇ ਨਾਲ, ਟਰੈਕਟਰ ਨਾਲ ਬੁਝਾਈ ਜਾਂ ਤੁਸੀਂ?
ਕੋਈ
ਟਰੈਕਟਰਾਂ ਨਾਲ ਤੇ ਮੰਨ ਲਓ ਕੁਛ ਝਾਪੇ ਵਗੈਰਾ, ਜਿਵੇਂ ਆਪਾਂ ਸਫੈਦਾ ਵਗੈਰਾ ਵਰਤ ਲੈਂਦੇ ਹਾਂ, ਉਹਦੇ ਨਾਲ ਆਪਾਂ ਅੱਗ ਬੁਝਾਈ ਹੈ।
ਕਿੰਨੇ ਕੁ ਵਜੇ ਲੱਗੀ?
ਇਹ 6, 6:15 ਵਜੇ ਤੋਂ ਬਾਅਦ।
ਸਾਰੀ ਪਤਲੀ ਸੀ।
ਹਾਂਜੀ, ਜਿਹੜੇ ਵੀ ਮੰਨ ਲਓ 5, 3.75, 5 ਕਿੱਲੇ ਜਿਹੜੀ ਵੀ ਹੈਗੀ ਆ ਉਹ ਫਸਲ ਮੰਨ ਲਓ ਤਬਾਹ ਹੋ ਚੁੱਕੀ ਹੈ।
ਕੁੱਲ ਰਕਬਾ ਕਿੰਨਾ ਸੀ ਇਸ ਤੋਂ ਬਿਨਾਂ?
ਇੱਥੇ ਇਸ ਤੋਂ ਬਿਨਾਂ ਮੰਨ ਕੇ ਚੱਲੋ ਹਜੇ 11 ਕਿੱਲੇ ਇੱਕ ਹੈ ਤੇ ਕਾਫੀ ਨਾਲ ਮੰਨ ਲਓ ਪਰਿਵਾਰ ਦਾ ਜ਼ਮੀਨ ਜਿਹੜੀ ਅਲੱਗ ਇੱਕ ਸਾਈਡ ਤੇ ਆ ਜਾਂਦੀ ਹੈ। ਪਰ ਵਾਹਿਗੁਰੂ ਦੀ ਕਿਰਪਾ ਨਾਲ ਚਲੋ ਜੋ ਹੋ ਗਿਆ ਉਹ ਬਚਤ ਹੋ ਗਈ ਹੈ, ਜੋ ਨੁਕਸਾਨ ਹੋ ਗਿਆ ਚਲੋ ਵਾਹਿਗੁਰੂ ਦੇ ਦਸਵੰਧ ਕੱਢਤਾ।
ਇਹ ਜੀ ਦੱਸਣਾ ਚਾਹੁੰਦੇ ਆ ਵੀ ਹਜ਼ਾਰਾਂ ਏਕੜ ਜ਼ਮੀਨ ਇਹ ਨਾਲ ਕਣਕ ਖੜੀ ਹੈ, ਸ਼ੇਰੇ ਵਾਲਾ, ਗੰਧੜ, ਖੁੰਨਣ ਕਲਾਂ, ਖੁੰਡੇ ਹਲਾਲ, ਨਾਨਕਪੁਰਾ ਸਾਰਾ ਏਰੀਆ ਰਹਿੰਦਾ ਜੀ।
ਕੁੱਲ ਮਿਲਾ ਕੇ ਸਾਰਾ ਏਰੀਆ ਪਿਆ ਬਾਈ ਇਹ।
ਤੇ ਧੰਨਵਾਦ ਦਿਲੋਂ ਵੀ ਪਿੰਡ ਨਗਰ ਨੇ ਤਾਂ ਪਹੁੰਚਣਾ ਹੀ ਪਹੁੰਚਣਾ, ਜਿਹੜੇ ਸਾਡੇ ਭਰਾ ਸਤਿਕਾਰਯੋਗ ਢਾਣੀਆਂ 'ਚ ਰਹਿੰਦੇ ਆ ਤੇ ਉਹ ਵੀ ਟਰੈਕਟਰ ਲੈ ਕੇ ਪਹੁੰਚੇ, ਜਿਵੇਂ ਸਤਿਕਾਰਯੋਗ ਸਾਡੇ ਮਹਿੰਦਰ ਸੇਖੋਂ ਜੀ, ਆਵਾਜ਼ ਸੁਣਦੇ ਸਾਰ ਉਹ ਇੱਥੇ ਪਹੁੰਚੇ ਆ। ਨਗਰ ਦਾ ਬੜਾ ਵੱਡਾ ਸਹਿਯੋਗ ਰਿਹਾ, ਆਂਢ ਗੁਆਂਢ ਦਾ ਬੜਾ ਵੱਡਾ ਸਹਿਯੋਗ ਰਿਹਾ।
ਇਹ ਇੱਕੋ ਸਾਰੀ ਜੇਕਰ ਮੰਨ ਲਓ ਹੁਣ ਅੱਗ ਲੱਗੀ ਸੀ, ਇੱਕੋ ਸਾਰੀ ਖੇਤ ਸੀਗੇ, ਫਿਰ ਸਾਰੇ ਤੱਕ ਪਹੁੰਚ ਸਕਦੀ ਸੀ?
ਪਹੁੰਚ ਸਕਦੀ ਸੀ, ਕੋਈ ਸ਼ੱਕ ਨਹੀਂ ਸੀ ਬਈ ਇਹਦੇ ਵਿੱਚ।
ਇਹ ਸਰ
ਇਹ ਤਾਂ ਹਵਾ ਦੇ ਮੰਨ ਲਓ ਹਵਾ ਦੇ ਨਾਲ ਹੀ ਇਹਨੇ ਚੱਲਣਾ ਹੁੰਦਾ ਅੱਗ ਨੇ। ਹਵਾ ਦਾ ਮੰਨ ਲਓ ਰੁੱਖ ਉਲਟ ਸੀਗਾ, ਉਹਦੇ ਕਰਕੇ ਮੰਨ ਲਓ ਰੁਕ ਗਈ ਅੱਗ। ਜੇ ਇਹ ਇਹਦਾ ਰੁੱਖ ਚੇਂਜ ਹੁੰਦਾ ਤੇ ਇਹਨੇ ਕਈ ਏਕੜ ਜ਼ਮੀਨ ਤਬਾਹ ਕਰ ਦੇਣੀ ਸੀ।
ਅੱਗ ਦੇ ਵਿੱਚ ਵੜ ਕੇ ਟਰੈਕਟਰਾਂ ਨੇ ਜੀ ਫਿਰ ਅੱਗ ਬੁਝਾਈ ਹੈ।
ਇਹ ਵੱਡਾ ਸਹਿਯੋਗ ਸਾਡੇ ਕਲੱਬ ਦੇ ਪ੍ਰਧਾਨ ਆਈ ਗੁਰਸੇਵਕ ਸਿੰਘ, ਉਹਨਾਂ ਦੇ ਆਂਢ ਗੁਆਂਢ ਜਿਨ੍ਹਾਂ ਨੇ ਉਹਨਾਂ ਨੂੰ ਆਖਿਆ, ਹੱਲਾਸ਼ੇਰੀ ਦਿੱਤੀ ਵੀ ਚਲੋ ਆਪਾਂ ਟਰੈਕਟਰ ਵਾੜ ਗਏ ਤੇ ਨਗਰ ਦਾ ਆ ਕੇ ਹਜੂਮ ਨਾਲ ਖੜ ਜਾਣਾ ਤੇ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ। ਮੈਂ ਹਮੇਸ਼ਾ ਇਸ ਨਗਰ ਦਾ ਰਿਣੀ ਇਹ ਪਰਿਵਾਰ ਰਹੂਗਾ ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ।
ਇਹ ਰਿਹਾਇਸ਼ੀ ਇਲਾਕਾ ਵੀ ਹੈਗਾ ਕੋਈ ਘਰ ਘੁਰ
ਰਿਹਾਇਸ਼ੀ ਇਲਾਕਾ ਬਈ ਢਾਣੀਆਂ ਨਾਲ, ਠੀਕ ਹੈ।
ਇੱਥੋਂ ਜੀ 4 ਕਿੱਲਿਆਂ ਦੀ ਪਿੰਡ ਸ਼ੁਰੂ ਹੈ ਜੀ।
ਇੱਥੋਂ ਕੁਛ ਕੁ ਮੰਨ ਲਓ 4 ਕਿੱਲਿਆਂ ਤੇ ਪਿੰਡ ਸ਼ੁਰੂ ਹੈ ਤੇ ਨਾਲ ਢਾਣੀਆਂ ਸ਼ੁਰੂ ਹੋ ਜਾਂਦੀਆਂ।
ਕਿੰਨੀਆਂ ਢਾਣੀਆਂ ਕਰ
ਢਾਣੀਆਂ ਤਕਰੀਬਨ 10 ਢਾਣੀਆਂ ਇੱਥੇ। ਹਾਂਜੀ।
ਇਹ ਤੁਸੀਂ ਕੈਮਰੇ ਨਾਲ।
ਹੋਇਆ ਸੀ ਅੱਜ?
ਤੇ ਲਾਈਟ ਦੇ ਸਪਾਰਕ ਨਾਲ ਕਣਕ ਨੂੰ ਅੱਗ ਲੱਗ ਗਈ ਜੀ। ਖੁਦ ਹੀ ਦੇਖਿਆ ਸੀ ਜੀ ਜੋ ਸਪਾਰਕ ਵੱਜਿਆ। ਤਾਰਾਂ ਬਹੁਤ ਢਿੱਲੀਆਂ ਤੇ ਇਸ ਸਾਲ ਹੀ ਕੋਈ ਨਾ ਕੋਈ ਨੁਕਸਾਨ ਹੁੰਦਾ ਰਹਿੰਦਾ ਜੀ। ਇਹ ਲਾਈਨ ਪਾਸੇ ਕੀਤੀ ਜਾਵੇ ਜੀ।
ਪਤਾ ਲੱਗਿਆ ਅੱਗ ਦਾ?
ਜਦੋਂ ਵੱਜਿਆ ਚੰਗਾੜਾ ਉਦੋਂ ਹੀ ਪਤਾ ਲੱਗ ਗਿਆ ਜੀ।
ਮੌਕੇ ਤੇ ਸੀ ਤੁਸੀਂ?
ਹਾਂਜੀ, ਮੌਕੇ ਤੇ ਇੱਥੇ ਹੀ ਖੜੇ ਸੀਗੇ ਜੀ। ਹਾਂਜੀ।
ਤੇ ਕਿੰਨੇ ਕੁ ਵਜੇ ਦਾ ਕਹਿ ਸਕਦੇ?
ਤੁਸੀਂ ਚੈੱਕ ਨਹੀਂ, 7:30 ਵਜੇ ਦੀ ਗੱਲ ਹੈ ਜੀ।
ਸਾਡੇ
ਹਾਂ, ਟਾਈਮ ਤਾਂ ਨਹੀਂ ਵੇਖਿਆ ਵੀ ਪੌਣੇ ਵਿੱਚ ਹੀ ਸੜ ਸੁੜ ਗਿਆ ਅੱਗ 'ਚ।
ਫੋਨ ਵੀ ਸੜ ਗਿਆ?
ਹਾਂਜੀ, ਉਹਦਾ ਪਿੰਡ ਵਾਲਾ ਆ ਗਏ ਜੀ, ਉਹਨਾਂ ਕਰਕੇ ਬੁਝ ਗਈ ਅੱਗ। ਗੰਦਲਾਂ ਤੋਂ ਵੀ ਆਏ ਜੀ, ਕੁੰਡਿਆਂ ਤੇ ਵੀ ਆਏ, ਸ਼ੇਰੇ ਵਾਲੇ ਤੋਂ ਵੀ ਪਹੁੰਚੇ, ਬਹੁਤ ਲੋਕ ਸੀਗੇ ਜਿਹੜੇ ਬਚਤ ਹੋ ਗਏ। ਤਿੰਨ ਚਾਰ
ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਇਸ ਬਾਰੇ?
ਪਤਾ ਨਹੀਂ ਜੀ, ਦੂਜੇ ਬੰਦਿਆਂ ਨੇ ਪਤਾ ਹੀ, ਮੈਨੂੰ ਤਾਂ ਨਹੀਂ ਪਤਾ ਲੱਗਿਆ ਜੀ।
ਕੋਈ ਹੋਰ ਕੋਈ ਗੱਲ?
ਕੋਈ ਜਾਨੀ ਨੁਕਸਾਨ ਕਿਤੇ ਸੱਟ?
ਹਾਂ, ਨਹੀਂ, ਜਾਨੀ ਨੁਕਸਾਨ ਤੋਂ ਬਚ ਗਏ। ਸਾਰੇ ਘਰਾਂ 'ਚ ਹੀ ਅੱਗ ਆਈ, ਸਾਰੇ ਢਾਣੀਆਂ 'ਚ ਬੈਠੇ ਜੀ, ਉਹਦਾ ਕੁਦਰਤੀ ਬਚਤ ਹੋ ਗਈ। ਜੇ ਥੋੜਾ ਜਿਹਾ ਲੇਟ ਹੁੰਦੀ ਫਿਰ ਕੀ ਪਤਾ ਲੱਗਣਾ ਸੀ।
ਕਿੰਨੇ ਕਿੰਨੇ ਕਿੱਲੇ?
5 ਏਕੜ ਆ ਜੀ।